ਇਹ ਨੇ ਜੀ ਪੰਡਤ ਰਾਓ ਜੀ, ਰਾਓ ਧਨੇਸ਼ਵਰ ਜੀ, ਜੋ ਕਿ ਪਹਿਲਾਂ ਪੈਂਤੀ ਅੱਖਰ ਦੀ ਡਿਮਾਂਡ ਕਰ ਰਹੀ ਤੇ ਹੁਣ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਐਲਾਨਣ ਦੀ ਡਿਮਾਂਡ ਕਰ ਰਹੇ ਨੇ। ਹਾਂਜੀ ਪੰਡਤ ਜੀ, ਤੁਹਾਡਾ Rummy Sehgal Tv 'ਚ ਬਹੁਤ ਬਹੁਤ ਜੀ welcome. ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਾਹਦੀ ਡਿਮਾਂਡ ਆਪਾਂ ਕਰ ਰਹੇ ਜੀ?
ਅ, Rummy Sehgal ਸਾਹਿਬ, ਬਹੁਤ ਹੀ ਨਿਮਰਤਾ ਨਾਲ ਬੇਨਤੀ ਹੈ, ਸ੍ਰੀ ਫਤਿਹਗੜ੍ਹ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਇਹ ਬੇਨਤੀ ਲੈ ਕੇ ਮੈਂ ਇੱਥੇ ਪ੍ਰਚਾਰ ਕਰ ਰਿਹਾ ਜੀ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਸਾਹਮਣੇ। ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਤਲਵੰਡੀ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਪਵਿੱਤਰ ਕਾਰਜ ਕਰ ਚੁੱਕੇ ਨੇ। ਹੁਣ ਇੱਕ ਹੋਰ ਪਵਿੱਤਰ ਕਾਰਜ ਕਰਨ ਦੀ ਲੋੜ ਹੈ।
ਠੀਕ ਹੈ ਜੀ।
ਫਤਿਹਗੜ੍ਹ ਸਾਹਿਬ ਨੂੰ ਜੇਕਰ ਉਹ ਪਵਿੱਤਰ ਸ਼ਹਿਰ ਘੋਸ਼ਿਤ ਕਰਨਗੇ, ਉਹਨਾਂ ਦਾ ਨਾਮ ਇਤਿਹਾਸ ਦੇ ਪੰਨੇ ਵਿੱਚ ਦਰਜ ਹੋਏਗੀ, ਕਿਉਂਕਿ ਉਹਨਾਂ ਉਹ ਸ਼ਹਿਰ ਨੂੰ ਘੋਸ਼ਿਤ ਕਰਨ ਦੀ ਪਾਵਨ ਪਾਵਨ ਕਾਰਜ ਕਰਨਗੇ। ਮੈਨੂੰ ਪਾ- ਪੂਰਾ ਆਸ ਉਮੀਦ ਹੈ ਉਹ ਜ਼ਰੂਰ ਘੋਸ਼ਣਾ ਕਰਨਗੇ।
ਇੱਕ ਪੰਡਤ ਜੀ, ਆਪਣਾ ਤੁਸੀਂ ਕਹਿ ਰਹੇ ਸੀ ਵੀ ਪੈਂਤੀ ਅੱਖਰ 'ਚ ਬਹੁਤ ਤਾਕਤ ਏ, ਉਹ ਦੱਸੋ ਜੀ।
ਮਹਾਰਾਜ ਮਹਾਰਾਜ ਇਸ ਪੈਂਤੀ ਅੱਖਰ ਦੇ ਵਿੱਚ ਜੋ ਤਾਕਤ ਹੈ ਮੈਂ ਜਾਣਦਾ ਹੈ। ਇਸ ਪੈਂਤੀ ਅੱਖਰ ਸਿੱਖਣ ਤੋਂ ਬਾਅਦ ਹੀ ਮੈਂਨੇ ਸ੍ਰੀ ਜਪਜੀ ਸਾਹਿਬ ਨੂੰ ਕੰਨੜ ਭਾਸ਼ਾ ਵਿੱਚ ਅਨੁਵਾਦ ਕਰਕੇ ਮੇਰੀ ਮਾਂ ਬੋਲੀ ਕੰਨੜ ਨੂੰ ਮੈਂ ਰੂਹਾਨੀਅਤ ਦੀ ਸਿਖਰ ਤੱਕ ਲੈ ਕੇ ਗਿਆ। ਸ੍ਰੀ ਜਪਜੀ ਸਾਹਿਬ ਦੇ ਵਿੱਚ ਇੰਨੀ ਤਾਕਤ ਹੈ ਕਿ ਲੋਕ ਉੱਥੇ ਕੰਨੜ ਦੇ ਵਿੱਚ ਪੜ੍ਹ ਰਹੇ ਨੇ। ਇੰਨੀ ਤਾਕਤ ਇਸ ਪੈਂਤੀ ਅੱਖਰ ਦੇ ਵਿੱਚ। ਇਹ ਮਾਮੂਲੀ ਭਾਸ਼ਾ ਨਹੀਂ ਹੈ ਗੁਰਮੁਖੀ, ਇਹ ਗੁਰਮੁਖੀ ਹੈ, ਗੁਰੂ ਤੋਂ ਮੂੰਹ ਤੋਂ ਨਿਕਲੀ ਹੋਈ ਭਾਸ਼ਾ ਹੈ।
ਹਾਂ,
ਇਹ ਆਮ ਆਮ ਭਾਸ਼ਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦੀ ਜ਼ੁਬਾਨ ਹੈ।
ਹਾਂਜੀ ਹਾਂਜੀ।
ਕਈ ਭਾਸ਼ਾਵਾਂ ਨੂੰ ਆਪਣੀ ਹੱਥ ਵਿੱਚ ਲੈਣ ਦੀ ਤਾਕਤ ਹੈ ਇਹਦੇ ਵਿੱਚ, ਕਿਉਂਕਿ ਵੱਖ ਵੱਖ ਸੰਤ ਫਕੀਰਾਂ ਦੀ ਬਾਣੀ ਹੈ ਉਹਨਾਂ ਦੇ ਭਾਸ਼ਾ ਦੇ ਵਿੱਚ, ਪਰ ਉਹ ਸਾਰੇ ਉਹਨਾਂ ਦੀ ਭਾਸ਼ਾ ਨੂੰ ਗੁਰਮੁਖੀ ਵਿੱਚ ਲਿਖਿਆ ਗਿਆ। ਇੰਨੀ ਤਾਕਤ ਹੈ, ਸਾਰੇ ਨੂੰ ਆਪਣੀ ਹੋਂਦ ਵਿੱਚ ਲੈਣ ਦੀ ਤਾਕਤ ਹੈ, ਇੰਨੀ ਤਾਕਤ ਹੈ। ਇਸ ਲਈ ਇਸ ਪੈਂਤੀ ਸਿੱਖਣ ਤੋਂ ਬਾਅਦ ਹੀ ਮੈਂਨੇ ਜਪਜੀ ਸਾਹਿਬ ਅਨੁਵਾਦ ਹੋਇਆ। ਮੂਲ ਮੰਤਰ ਜ਼ਰੂਰ ਸੁਣਾਵਾਂਗਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰੂ ਪ੍ਰਸਾਦ। ದೇವರೊಬ್ಬನೇ, ಅವನ ಹೆಸರು ಸತ್ಯ, ಅವನೇ ರಚನಾಕಾರ, ಭಯರಹಿತನಾಥ, ವೈರತ್ವ ರಹಿತನಾಥ, ಕಾಲರಹಿತನಾಥ, ಗುರು ಕಪನಾಥ, ਨਾਥਾ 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 ਨਾਥਾ। ਕਮਾਲ ਹੈ ਮਹਾਰਾਜ।
ਇੱਕ ਪੰਡਤ ਜੀ, ਆਪਣਾ ਤੁਸੀਂ ਦੇਖੋ ਵੀ ਕੰਨੜ ਤੋਂ ਆ ਕੇ ਤੇ ਪੰਜਾਬੀ ਦੀ ਵੀ ਕਦਰ ਕਰ ਰਹੇ ਹੋ, ਉਹਦੀ ਭਾਸ਼ਾ ਨੂੰ ਕਹਿ ਰਹੇ ਹੋ ਵੀ ਇਹਨੂੰ ਵਰਤੋ, ਤੇ ਸਾਡੇ ਜਿਹੜੇ ਸਕੂਲ ਨੇ, ਅਸੀਂ ਕੀ ਕਰ ਰਹੇ ਹਾਂ, ਆਪਣੇ ਬੱਚਿਆਂ ਨੂੰ ਨਾ ਕ੍ਰਿਸਚਨਾਂ ਦੇ ਸਕੂਲਾਂ 'ਚ ਪਾ ਕੇ ਉੱਥੇ ਅੱਜ ਕ- ਅਹ ਸ਼ਹੀਦੀ ਦਿਹਾੜਿਆਂ ਦੇ ਦਿਨਾਂ 'ਚ ਵੀ ਅਸੀਂ ਕ੍ਰਿਸਮਸ ਡੇ ਮਨਾ ਰਹੇ ਹਾਂ, ਉੱਥੇ ਨੱਚ ਰਹੇ ਹਾਂ ਉੱਥੇ ਡੀਜੇ ਤੇ, ਉਹਦੇ ਬਾਰੇ ਕੀ ਕਹੋਗੇ ਜੀ?
ਹਾਂ ਮਹਾਰਾਜ, ਜੋ ਇਤਿਹਾਸ ਤੇ ਟੁੱਟ ਜਾਊਗਾ, ਜੋ ਇਸ ਗੁਰਮੁਖੀ ਤੋਂ ਟੁੱਟ ਜਾਣਗੇ, ਉਹ ਜਿ- ਜਿੱਥੇ ਮਰਜ਼ੀ ਚਲੇ ਜਾਵੇ, ਉਹਨਾਂ ਨੂੰ ਮੁਕਤੀ ਨਹੀਂ ਹੈ। ਮੁੜ ਕੇ ਆਉਣਗੇ ਉਹ, ਇਸ ਦੇ ਸ਼ਰਨ ਵਿੱਚ ਆਉਣਗੇ, ਮੈਨੂੰ ਪੂਰਾ ਆਸ ਉਮੀਦ। ਭਾਵੇਂ ਸੰਡੇ ਜਾਓ, ਭਾਵੇਂ ਤੁਸੀਂ ਕ੍ਰਿਸਮਸ ਜਾਓ, ਮੁੜ ਕੇ ਇੱਥੇ ਹੀ ਆਣਾ, ਇੱਥੇ ਹੀ ਤੁਹਾਨੂੰ ਮੁਕਤੀ ਹੋਣੀ ਹੈ। ਉਹ ਇੱਕ ਦਿਨ ਸਮਝਣਗੇ, ਇਹਦੇ ਵਿੱਚ ਹੀ ਸਭ ਕੁਝ ਲਈ ਭਲਾਈ ਹੈ, ਕਿਉਂਕਿ ਇਹ ਸਰਵ ਸਾਂਝੀ ਹੈ, ਸਭ ਦੀ ਹੈ, ਸਭ ਸਰਬੱਤ ਦੀ ਭਲਾਈ ਦੀ ਹੈ।
ਤੇ ਸਕੂਲਾਂ ਬਾਰੇ ਕੀ ਕਹੋਗੇ ਵੀ ਇਹ ਪੰਜਾਬੀਆਂ ਨੂੰ ਕੀ ਸੰਦੇਸ਼ ਦਿਓਗੇ ਵੀ ਆਪਣੇ ਬੱਚਿਆਂ ਨੂੰ ਵੀ ਪੰਜਾਬੀ ਨਾਲ ਜੋੜੋ, ਜਦ ਕਿ ਸਾਡੇ ਕੀ ਕਰ ਰਹੇ ਨੇ, ਪੰਜਾਬੀ ਨਾਲ ਨਹੀਂ ਜੋੜ ਰਹੇ, ਕਹਿਣਗੇ ਕ੍ਰਿਸਚਨ। ਫਾਈਨ ਦੇਖੋ, ਫਾਈਨ ਲੱਗ ਰਹੇ ਨੇ ਸਕੂਲਾਂ 'ਚ, ਹੈ ਸਕੂਲਾਂ 'ਚ ਫਾਈਨ ਲੱਗ ਰਹੇ ਨੇ ਵੀ ਜੇ ਤੁਸੀਂ ਪੰਜਾਬੀ ਬੋਲੋਗੇ ਤੁਹਾਨੂੰ ਸੌ ਰੁਪਿਆ ਫਾਈਨ, ਜੇ ਤੁਸੀਂ ਕੜਾ ਪਾ ਕੇ ਆਓਗੇ ਤਾਂ ਫਾਈਨ। ਉਹਦੇ ਬਾਰੇ ਕੁਝ ਦੱਸੋ ਕਹੋ ਜੀ।
ਮਹਾਰਾਜ ਦੇਖੋ, ਹੋ ਸਕਦਾ ਉਹ ਪਾਪ ਕਰ ਰਹੇ ਨੇ, ਪਰ ਉਹ ਜ਼ਰੂਰ ਆਪਣੀ ਪਾਪ ਦੀ ਪ੍ਰਾਸ਼ਚਿਤ ਕਰਕੇ ਮੁੜ ਕੇ ਇਸ ਪੰਜਾਬੀ ਦੇ ਪੈਂਤੀ ਵਿੱਚ ਆਣਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ। ਇਸ ਲਈ ਮੈਂ ਸਰ ਤੇ ਰੱਖ ਕੇ ਘੁੰਮ ਰਿਹਾ ਹੈ, ਆਉਣਗੇ ਉਹ, ਮੈਂ ਨਹੀਂ ਛੱਡਣਾ, ਤੁਸੀਂ ਦੇਖੋਗੇ।
ਠੀਕ ਹੈ ਜੀ।
ਜੀ, ਸ਼ੁਕਰੀਆ।